ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਇੱਕ ਜਥਾ ਪਾਕਿਸਤਾਨ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੋਂ ਇਹ ਜਥਾ ਰਵਾਨਾ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਹ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਵੱਖ-ਵੱਖ ਦਰਸ਼ਨ ਕਰਕੇ 23 ਤਰੀਕ ਨੂੰ ਵਾਪਸ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਪਹੁੰਚੇਗਾ। ਇਹ ਤਸਵੀਰਾਂ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਦੀਆਂ ਦੇਖ ਰਹੇ ਹੋ, ਜਿੱਥੋਂ ਇਹ ਜਥਾ ਰਵਾਨਾ ਹੋ ਰਿਹਾ ਹੈ। 763 ਯਾਤਰੂਆਂ ਨੂੰ ਇਹ ਵੀਜ਼ਾ ਮਿਲਿਆ ਸੀਗਾ ਕਿ ਉਹ ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਪੁਰਬ ਤੇ ਉਹਨਾਂ ਦੇ ਜਨਮ ਸਥਾਨ ਪਾਕਿਸਤਾਨ ਜਾਣ ਲਈ ਰਵਾਨਾ ਹੋ ਰਿਹਾ ਹੈ। ਜਥੇ ਦੇ ਮਨ ਦੇ ਵਿੱਚ ਬਹੁਤ ਸ਼ਰਧਾ ਸਤਿਕਾਰ ਹੈ, ਕਿਉਂਕਿ ਇਹ ਸੁਭਾਗ ਮਿਲਿਆ ਉਹਨਾਂ ਨੂੰ, ਕਿਉਂਕਿ ਹਰ ਅਰਦਾਸ ਦੇ ਵਿੱਚ ਅਸੀਂ ਇਹ ਬੇਨਤੀ ਕਰਨੇ ਆ ਕਿ ਸਾਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲੇ।
ਅਸੀਂ ਬੜੇ ਬੜੇ ਭਾਗਾਂ ਵਾਲੇ ਆ ਜੀ, ਸਾਨੂੰ ਬਾਬਾ ਨਾਨਕ ਦੇ ਜਨਮ ਸਥਾਨ ਤੇ ਜਾਣ ਦਾ ਟਾਈਮ ਮਿਲਿਆ। ਬਹੁਤ ਬਹੁਤ ਅਸੀਂ ਧੰਨਵਾਦ ਕਰਾਂਗੇ ਜੀ।
ਲੇਕਿਨ ਤੁਹਾਡੇ ਨਾਲ ਹੋਰ ਵੀ ਸਾਥੀ ਆਏ ਹੋਣਗੇ, ਕਈਆਂ ਨੂੰ ਵੀਜ਼ੇ ਵੀ ਨਹੀਂ ਮਿਲੇ ਐਤਕੀ, ਕਿਉਂਕਿ ਵੀਜ਼ਿਆਂ 'ਚ ਥੋੜਾ ਜਿਹਾ ਦਿੱਕਤ ਆਈ ਸੀਗੀ।
ਨਹੀਂ ਜੀ, ਅਸੀਂ ਮੇਰੇ ਘਰ ਵਾਲੇ ਦਾ, ਮੇਰੇ ਹਸਬੈਂਡ ਦਾ ਤੇ ਵੀਜ਼ਾ ਆਇਆ ਨਹੀਂ ਹੈਗਾ, ਮੇਰਾ ਕੱਲੀ ਦਾ ਆਇਆ ਜੀ। ਮੈਂ ਕੱਲੀ ਜਾ ਰਹੀ ਹਾਂ ਜੀ ਪਰਿਵਾਰ ਚੋਂ।
ਚਲੋ, ਬਹੁਤ ਬਹੁਤ ਕਿਸਮਤ ਵਾਲੇ ਹੋ ਜੀ। ਭੈਣ ਜੀ, ਤੁਹਾਨੂੰ ਵੀ ਮਿਲ ਗਿਆ ਵੀਜ਼ਾ, ਤੁਸੀਂ ਵੀ ਪਾਕਿਸਤਾਨ ਜਾ ਰਹੇ ਹੋ ਔਰ ਅਰਦਾਸ ਤੁਹਾਡੀ ਪੂਰੀ ਹੋਈ ਹੈ ਕਿ ਜਿਹੜੀ ਤੁਸੀਂ ਅਰਦਾਸ ਕਰਦੇ ਸੀਗੇ, ਹਰ ਗੁਰਦੁਆਰੇ, ਪੰਥ ਤੋਂ ਵਿਛੜ ਚੁੱਕੇ ਜਿਹੜੇ ਗੁਰਦੁਆਰੇ ਆ, ਉਹਨਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਸੁਭਾਗ ਪ੍ਰਾਪਤ ਹੋਵੇ। ਅੱਜ ਤੁਹਾਨੂੰ ਉਹ ਮੌਕਾ ਮਿਲਿਆ।
ਪਹਿਲਾਂ ਤਾਂ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਹਾਂ, ਸਾਨੂੰ ਬੜੀ ਖੁਸ਼ੀ ਹੈ ਜੀ, ਸਾਨੂੰ ਇਹ ਮੌਕਾ ਮਿਲਿਆ ਜੀ। ਸਾਡੀ ਅਰਦਾਸ ਵਾਹਿਗੁਰੂ ਵੱਲੋਂ ਸੁਣੀ ਗਈ ਹੈ। ਅਸੀਂ ਵੀ ਚਾਹੁੰਦੇ ਹਾਂ ਸਾਡੇ ਵਾਂਗੂ ਹੋਰ ਵੀ ਸੰਗਤ ਜਾਵੇ ਤੇ ਉਹਨਾਂ ਨੂੰ ਵੀਜ਼ਾ ਮਿਲੇ, ਦਰਸ਼ਨ ਚੰਗੇ ਤਰੀਕੇ ਨਾਲ ਦਰਸ਼ਨ ਕਰਨ ਜੀ।
ਬਿਲਕੁਲ, ਤੁਸੀਂ ਦੇਖੋ, ਸ਼ਰਧਾਲੂ ਅੱਜ ਜਾ ਰਹੇ ਨੇ ਪਾਕਿਸਤਾਨ। ਸਿੰਘ ਸਾਹਿਬ, ਪਾਕਿਸਤਾਨ ਮੌਕਾ ਮਿਲਿਆ ਹੈ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਜਿਨ੍ਹਾਂ ਨੂੰ ਪੰਥ ਤੋਂ ਵਿਛੋੜ ਚੁੱਕੇ ਨੇ। ਤੁਹਾਨੂੰ ਮੌਕਾ ਮਿਲਿਆ ਹੈ ਅੱਜ ਪਾਕਿਸਤਾਨ ਜਾਣ ਦਾ, ਜਥਾ ਇੱਥੋਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੋਂ ਰਵਾਨਾ ਹੋ ਰਿਹਾ ਹੈ।
ਬਹੁਤ ਖੁਸ਼ੀ ਹੈ ਜੀ ਮਨ ਦੇ ਵਿੱਚ। ਪਹਿਲੀ ਵਾਰ ਹੀ ਅਪਲਾਈ ਕੀਤਾ ਸੀ ਵੀ ਜੀ, ਕਿਰਪਾ ਮਹਾਰਾਜ ਦੀ ਹੋਈ ਹੈ, ਪਹਿਲੀ ਵਾਰ 'ਚ ਹੀ ਸਾਡਾ ਵੀਜ਼ਾ ਆ ਗਿਆ। ਬਹੁਤ ਖੁਸ਼ੀ ਹੋ ਰਹੀ ਆ। ਅੱਜ ਤੱਕ ਜਿਨ੍ਹਾਂ ਦਾ ਇਤਿਹਾਸ ਪੜ੍ਹਿਆ, ਸੁਣੇ, ਬਸ ਅੱਜ ਦੇਖਣ ਦਾ, ਦਰਸ਼ਨ ਕਰਨ ਦਾ ਮੌਕਾ ਮਿਲੂਗਾ। ਗੁਰੂ ਨਾਨਕ ਦੇਵ ਦੀ ਕਿਰਪਾ ਹੋਈ, ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਉਹਨਾਂ ਦੇ ਜਨਮ ਸਥਾਨ ਤੇ ਜਾਣ ਦਾ ਮੌਕਾ ਮਿਲ ਰਿਹਾ ਜੀ। ਬਹੁਤ ਵਡਭਾਗੀ ਸਮਝ ਰਿਹਾ ਆਪਦੇ ਆਪ ਨੂੰ।
ਬਹੁਤ ਵਡਭਾਗੀ ਹੋ। ਅਸੀਂ ਹਰ ਅਰਦਾਸ 'ਚ ਕਹਿੰਦੇ ਆ ਕਿ ਸਾਨੂੰ ਉਹਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਮਿਲੇ ਜਿਹੜੇ ਪੰਥ ਤੋਂ ਵਿਛੜ ਚੁੱਕੇ ਨੇ, ਕਿਉਂਕਿ ਸਾਡੇ ਤੋਂ ਵਿਛੜ ਚੁੱਕੇ ਨੇ ਉਹ ਗੁਰਧਾਮ। ਅੱਜ ਮੌਕਾ ਮਿਲਿਆ ਤੁਹਾਨੂੰ।
ਬਿਲਕੁਲ ਜੀ, ਮਹਾਰਾਜ ਦੀ ਅਰਦਾਸ ਜਿਹੜੀ ਆਪਾਂ ਕਰਦੇ ਹਾਂ, ਹਰੇਕ ਸਿੱਖ ਕਰਦਾ, ਹਰੇਕ ਛੋਟੀ ਅਰਦਾਸ ਹੋਵੇ, ਵੱਡੀ ਅਰਦਾਸ ਹੋਵੇ, ਹਰੇਕ ਅਰਦਾਸ ਦੇ ਵਿੱਚ ਜ਼ਿਕਰ ਆਉਂਦਾ ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ। ਪਰ ਖੁੱਲ੍ਹੇ ਤਾਂ ਨਹੀਂ ਹੈਗੇ, ਸੀਮਤ ਨੇ, ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਵਡਭਾਗੀ ਸਮਝਦੇ ਹਾਂ, ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲੂਗਾ ਜੀ।
ਬਿਲਕੁਲ ਬਿਲਕੁਲ, ਵਡਭਾਗੀ ਇਸ ਕਰਕੇ ਨਹੀਂ ਹੈ ਕਿ ਉਹਨਾਂ ਨੂੰ ਮੌਕਾ ਮਿਲਿਆ, ਵਡਭਾਗੀ ਨੇ ਕਿ ਉਸ ਜਗ੍ਹਾ ਤੇ ਜਾਣ ਦਾ ਸੁਭਾਗ ਹਾਸਲ ਹੋਇਆ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਹੋਇਆ ਸੀਗਾ, ਪ੍ਰਕਾਸ਼ ਹੋਇਆ ਸੀਗਾ। ਸੋ ਕੁਝ ਯੁਵਾ ਪੀੜ੍ਹੀ ਵੀ ਹੈ, ਤੁਸੀਂ ਵੀ ਸਾਰੇ ਅੱਜ ਵੀਰ ਜੀ ਦਰਸ਼ਨ ਦੀਦਾਰੇ ਕਰਨ ਲਈ ਜਾ ਰਹੇ ਹੋ। ਇਹਨਾਂ ਗੁਰਧਾਮਾਂ ਦੇ ਦਰਸ਼ਨ ਕਰਨੇ ਬੜੇ ਵਡਭਾਗੀ ਹੋ, ਕਿਉਂਕਿ ਪੰਥ ਤੋਂ ਇਹ ਵਿਛੜ ਚੁੱਕੇ ਨੇ, ਸਾਡੇ ਕੋਲ ਜਾਇਆ ਨਹੀਂ ਜਾ ਸਕਦਾ, ਬੜਾ ਮੌਕਾ ਘੱਟ ਮਿਲੇਗਾ।
ਹਾਂਜੀ, ਇਹ ਤਾਂ ਹੈ ਜੀ, ਅਸੀਂ ਬਹੁਤ ਵਡਭਾਗੀ ਹਾਂ ਜਿਨ੍ਹਾਂ ਨੂੰ ਮੌਕਾ ਮਿਲਿਆ ਜੀ ਜਾਣ ਦਾ ਆਪਦੇ ਗੁਰੂ ਧਾਮਾਂ ਤੇ ਵੀ ਜਿੱਥੋਂ ਸਾਡੇ ਖਾਲਸੇ ਪੰਥ ਦੀ ਜੜ ਲੱਗੀ ਆ, ਉੱਥੇ ਅਸੀਂ ਪਹਿਲੀ ਵਾਰੀ ਵੀਜ਼ਾ ਅਪਲਾਈ ਕੀਤਾ ਸੀ, ਪਹਿਲੀ ਵਾਰੀ ਵੀਜ਼ਾ ਆ ਗਿਆ। ਬਹੁਤ ਖੁਸ਼ੀ ਦਾ ਮੌਕਾ ਜੀ ਸਾਡੇ ਲਈ, ਬਹੁਤ ਅੱਛਾ।
ਜੀ, ਤੁਸੀਂ ਜਾ ਰਹੇ ਹੋ ਉੱਥੇ ਦੇਖਣ ਲਈ, ਗੁਰਪੁਰਬ ਦੇ ਸੰਬੰਧ ਵਿੱਚ ਜਾ ਰਹੇ ਹੋ, ਗੁਰਦੁਆਰਾ ਸਾਹਿਬ 'ਚ ਜਾਓਗੇ, ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰੋਗੇ। ਉਹ ਗੁਰਧਾਮ ਜਿਹੜੇ ਅਸੀਂ ਵੇਖੇ ਹੀ ਨਹੀਂ ਸੀਗੇ ਆਪਣੇ ਉਮਰ ਦੇ ਵਿੱਚ, ਜਦੋਂ ਸਾਡੀ ਉਮਰ ਹੀ ਨਹੀਂ ਸੀ ਹੋਈ, ਜਦੋਂ ਵਿਛੋੜੇ ਗਏ ਸੀਗੇ, ਉਹਨਾਂ ਦੇ ਦਰਸ਼ਨ ਕਰਨ ਦਾ ਅੱਜ ਤੁਹਾਨੂੰ ਮੌਕਾ ਮਿਲੇਗਾ।
ਹਾਂਜੀ ਹਾਂਜੀ, ਉਹ ਗੁਰਧਾਮਾਂ ਤੇ ਅਸੀਂ ਦਰਸ਼ਨ ਕਰਾਂਗੇ ਜੀ। ਬਹੁਤ ਵਡਭਾਗੀ ਮਨ ਵੀ ਬਹੁਤ ਸਾਨੂੰ ਖੁਸ਼ੀ ਹੋਈ ਜੀ ਜਦੋਂ ਸਾਡਾ ਵੀਜ਼ਾ ਆਇਆ ਤੇ ਉਹ ਗੁਰਧਾਮਾਂ ਦਾ ਅਸੀਂ ਸਾਰਿਆਂ ਦੇ ਦਰਸ਼ਨ ਕਰਕੇ ਆਵਾਂਗੇ ਜੀ, ਬਹੁਤ ਸ਼ਰਧਾ ਨਾਲ ਜੀ।
ਬਿਲਕੁਲ। ਸੋ ਤੁਸੀਂ ਦੇਖੋ ਵੀਰ ਜੀ, ਤੁਸੀਂ ਵੀ ਜਾ ਰਹੇ ਹੋ ਪਾਕਿਸਤਾਨ?
ਹਾਂਜੀ ਹਾਂਜੀ, ਜਾ ਰਹੇ।
ਤੇ ਅੱਜ ਬੜਾ ਮੌਕਾ, ਸੁਭਾਗੀ ਮੌਕਾ ਹੈ ਤੁਹਾਨੂੰ, ਬੜਾ ਅੱਜ ਵੀਜ਼ਾ ਵੀ ਮਿਲ ਚੁੱਕਾ ਹੈ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਜਿਹੜੇ ਅਸੀਂ ਸੁਣਦੇ ਹੁੰਦੇ ਸੀ ਵੀ ਹਾਂ, ਫੋਟੋਆਂ ਵੀਡੀਓ ਤੇ ਦੇਖਦੇ ਹੁੰਦੇ ਸੀ, ਉਹ ਅੱਜ ਆਪਣੀਆਂ ਅੱਖਾਂ ਨਾਲ ਦੇਖਾਂਗੇ ਅਸੀਂ ਉੱਥੇ ਜਾ ਕੇ ਵੀ ਕਿਹੋ ਜਿਹਾ।
ਕੁਝ ਕੁਝ ਸੰਗਤਾਂ ਨੂੰ ਵੀਜ਼ਾ ਨਹੀਂ ਦਿੱਤਾ ਐਰਕੀ। ਐਰਕੀ ਵੀਜ਼ੇ 'ਚ ਕਾਫੀ ਕਟੌਤ ਆਈ ਹੈ, ਉਹਨਾਂ ਦੇ ਮਨ 'ਚ ਬੜੀ ਨਿਰਾਸ਼ਾ ਆ ਗਈ ਹੈ।
ਬਿਲਕੁਲ ਜੀ, ਔਰ ਹੁੰਦਾ ਹੀ ਹੈ ਜੀ, ਜਿਵੇਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਉਹਨਾਂ ਨੂੰ ਇਦਾਂ ਹੀ ਉਹਨਾਂ ਦਾ ਵੀ ਚਾਅ ਸੀ ਵੀ ਅਸੀਂ ਜਾਈਏ, ਸਾਡੇ ਗੁਰੂ ਸਾਹਿਬਾਨਾਂ ਦੇ ਗੁਰਦੁਆਰਾ ਸਾਹਿਬ ਦੇਖੀਏ, ਤੇ ਉਹਨਾਂ ਨੂੰ ਨਹੀਂ ਮਿਲਿਆ ਮੌਕਾ, ਉਹਨਾਂ ਦੇ ਬਹੁਤ ਜ਼ਿਆਦਾ ਨਿਰਾਸ਼ਾ।
ਚਲੋ, ਨੈਕਸਟ ਟਾਈਮ ਸਹੀ। ਸੋ ਤੁਸੀਂ ਦੇਖ ਸਕਦੇ ਹੋ ਕਿ ਬੈਂਸ ਸਾਹਿਬ, ਬੜੇ ਸੁਭਾਗ ਵਾਲਾ ਦਿਨ ਹੈ ਅੱਜ, ਉਹਨਾਂ ਗੁਰਧਾਮਾਂ ਦੇ ਦਰਸ਼ਨ ਹੋ ਰਹੇ ਨੇ, ਕਰਨ ਲਈ ਸੰਗਤ ਜਾ ਰਹੀ ਹੈ। ਸ਼੍ਰੋਮਣੀ ਕਮੇਟੀ ਨੇ ਵੀ ਉਚੇਚੇ ਪ੍ਰਬੰਧ ਕੀਤੇ ਸੀਗੇ, ਬੜੀ ਕੋਸ਼ਿਸ਼ ਕੀਤੀ ਸੀਗੀ ਕਿ ਸਾਰਿਆਂ ਨੂੰ ਵੀਜ਼ਾ ਮਿਲੇ, ਪਰ ਕਿਤੇ ਕੋਈ ਕਮੀ ਰਹਿ ਗਈ ਹੈ। ਫਿਰ ਵੀ ਬਹੁਤ ਖੁਸ਼ ਹੋ ਰਹੇ ਨੇ ਕਿ 763 ਲੋਕ ਅੱਜ ਪਾਕਿਸਤਾਨ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸੰਗਤਾਂ ਦੇ ਪਾਕਿਸਤਾਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਗੁਰਪੁਰਬ ਸਮੇਂ ਵੀਜ਼ੇ ਲੱਗੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਬਾਕੀ ਇੱਕ ਚਿੰਤਾ ਵੀ ਜ਼ਾਹਰ ਕਰਦਾ ਵੀ 2244 ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀਜ਼ੇ ਅਪਲਾਈ ਕੀਤੇ ਗਏ ਤੇ ਪਰ ਉਹਨਾਂ ਚੋਂ ਕੁੱਲ 763 ਯਾਤਰੂਆਂ ਨੂੰ ਹੀ ਵੀਜ਼ੇ ਦਿੱਤੇ ਗਏ ਨੇ। ਬੜੀ ਮਤਲਬ ਕਿ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਹਰੇਕ ਦੇ ਮਨ 'ਚ ਚਾਅ ਆ, ਅਸੀਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਜਿੱਥੇ ਉਹ ਜਨਮ ਸਥਾਨ ਆ, ਉੱਥੇ ਜਾ ਕੇ ਨਤਮਸਤਕ ਹੋਈਏ ਤੇ ਇਹਦੇ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ। ਜਿਹੜਾ ਜਥਾ ਚੱਲਿਆ, ਮੈਂ ਉਹਨਾਂ ਨੂੰ ਵਧਾਈ ਦਿੰਦਾ।
ਸੋ ਸਰਕਾਰਾਂ ਨੂੰ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜੋ ਪ੍ਰੋਟੋਕਾਲ ਹੈ, ਉਹਦੇ ਮੁਤਾਬਿਕ ਜਿਹੜੇ ਵੀਜ਼ੇ ਨੇ ਉਹਨਾਂ ਦੇ ਵਿੱਚ ਕਮੀ ਨਹੀਂ ਆਉਣੀ ਚਾਹੀਦੀ। 3000 ਦਾ ਵੀਜ਼ਾ ਜਿਹੜਾ ਹਰ ਜਥੇ ਦੇ ਵਿੱਚ ਜਾਣ ਦਾ ਇੱਕ ਸਮਝੌਤਾ ਦੋਨਾਂ ਦੇਸ਼ਾਂ ਦੇ ਵਿੱਚ ਹੋਇਆ ਸੀਗਾ, ਉਸ ਸਮਝੌਤੇ ਦੇ ਤਹਿਤ ਇਸ ਵਾਰ ਵੀ ਜਿਹੜਾ ਜੱਥਾ ਜਾ ਰਿਹਾ, ਉਹ ਵੀ ਉਸ ਨੂੰ ਵੀ ਵੀਜ਼ੇ ਘੱਟ ਮਿਲੇ ਨੇ। ਸੋ ਅਸੀਂ ਗੱਲ ਵੀ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸਕੱਤਰ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਬਾਹਰ ਸਮੂਹ ਕਰਮਚਾਰੀ ਇੱਥੇ ਪਹੁੰਚ ਰਹੇ ਨੇ। ਇਹਨਾਂ ਵੱਲੋਂ ਵੀਜ਼ੇ ਜਿਹੜਾ ਜੱਥਾ ਜਾ ਰਿਹਾ ਸੀ, ਉਹਨੂੰ ਰਵਾਨਾ ਕੀਤਾ ਜਾ ਰਿਹਾ ਹੈ। ਜਿਹੜੀ ਤਾਂਘ ਖੁਸ਼ੀ ਉਹਨਾਂ ਦੇ ਮਨ 'ਚ ਹੈ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 2244 ਵੀਜ਼ੇ ਪਾਸਪੋਰਟ ਭੇਜੇ ਸੀਗੇ ਵੀਜ਼ਾ ਲਗਵਾਉਣ ਲਈ। ਸੋ ਇਸ ਵਾਰ ਵੀਜ਼ੇ ਘੱਟ ਮਿਲੇ। ਮਾਤਾ ਜੀ, ਤੁਸੀਂ ਜਾ ਰਹੇ ਹੋ, ਅੱਜ ਬਹੁਤ ਵੱਡਾ ਦਿਨ ਹੈ ਕਿ ਉਹ ਕਿਸਮਤ ਦੇ ਨਾਲ ਹੈ ਸੰਗਤ ਨੂੰ ਪਾਸਪੋਰਟ ਦੇ ਵੀਜ਼ੇ ਮਿਲੇ ਨੇ ਔਰ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਨੇ ਜਿਹੜੇ ਪੰਥ ਤੋਂ ਵਿਛੜ ਚੁੱਕੇ ਨੇ। ਤੁਸੀਂ ਡਿਪਟੀ ਜੱਥਾ ਲੀਡਰ ਹੋ।
ਹਾਂਜੀ, ਫਿਰ ਮੈਂ ਹੀ ਕਹਿ ਦਿੰਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਅਸੀਂ ਧੰਨਤਾ ਦੇ ਯੋਗ ਹੈਗੇ ਆ ਕਿ ਜੋ ਪਾਕਿਸਤਾਨ ਸਰਕਾਰ ਵੱਲੋਂ ਇਹ ਆਪਣੇ ਗੁਰਧਾਮਾਂ ਦੇ ਲਈ punjab ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਰਹਿਨਮਾਈ ਹੇਠ 763 ਸਿੰਘਾਂ ਦਾ ਜਥਾ ਜਾ ਰਿਹਾ ਤੇ ਇਹ ਬਹੁਤ ਹੀ ਵੱਡੇ ਭਾਗ ਨੇ ਕਿ ਸਿੱਖ ਕੌਮ ਦੇ ਬਾਨੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਮੌਕੇ ਜੋ ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲ ਰਿਹਾ ਹੈ। ਤੇ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੋ ਪਾਕਿਸਤਾਨ ਸਰਕਾਰ ਵੱਲੋਂ ਇੰਨੇ ਵੀਜ਼ੇ ਕੱਟੇ ਗਏ ਹਨ, ਇਹ ਬੇਨਤੀ ਹੈ ਕਿ ਇਹ ਸਾਰਿਆਂ ਦੇ ਵੀਜ਼ੇ ਤਕਰੀਬਨ ਲਗਭਗ ਸਾਰੇ ਸ਼ਰਧਾਲੂਆਂ ਦੇ ਵੀਜ਼ੇ ਲੱਗੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰੇ ਸ਼ਰਧਾਲੂਆਂ ਦੇ ਵੀਜ਼ੇ ਪਾਕਿਸਤਾਨ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਵੀਜ਼ੇ ਮਿਲਣ। ਸੋ ਇਸ ਵਾਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 2244 ਪਾਸਪੋਰਟ ਭੇਜੇ ਗਏ ਸੀਗੇ ਪਾਕ ਅੰਬੈਸੀ ਨੂੰ ਔਰ ਉਸ ਦੇ ਵਿੱਚ 2244 ਦੇ ਵਿੱਚੋਂ 763 ਵੀਜ਼ੇ ਹੀ ਮਿਲ ਪਾਏ ਨੇ। ਜਿਨ੍ਹਾਂ ਨੂੰ ਵੀਜ਼ੇ ਮਿਲ ਗਏ ਨੇ, ਜਿਹੜੇ ਪਾਕਿਸਤਾਨ ਜਾ ਰਹੇ ਨੇ, ਰਵਾਨਾ ਹੋ ਰਹੇ ਨੇ, ਉਹਨਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਸਾਫ਼ ਦੇਖਣ ਨੂੰ ਮਿਲਦੀ ਹੈ। ਪਰ ਜਿਨ੍ਹਾਂ ਨੂੰ ਵੀਜ਼ੇ ਨਹੀਂ ਮਿਲੇ, ਉਹਨਾਂ 'ਚ ਮਨ 'ਚ ਨਿਰਾਸ਼ ਹੈ, ਕਿਉਂਕਿ ਹਰ ਮਾਈ ਭਾਈ ਇਹ ਅਰਦਾਸ ਬੇਨਤੀ ਕਰਦਾ ਹੈ ਕਿ ਪੰਥ ਤੋਂ ਜਿਹੜੇ ਵਿਛੜ ਚੁੱਕੇ ਨੇ ਗੁਰਧਾਮ, ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਹਰ ਸਿੱਖ ਨੂੰ ਮਿਲੇ। ਸੋ ਇੱਕ ਕੋਸ਼ਿਸ਼ ਹਰ ਸਰਦਾਰ ਸਿੱਖ ਦੀ ਰਹਿੰਦੀ ਹੈ ਕਿ ਉਹਨਾਂ ਦੇ ਸਿੱਖ ਸੋ ਅਸੀਂ ਗੱਲ ਵੀ ਕਰਾਂਗੇ। ਸੋ ਸਾਡੇ ਨਾਲ ਨੇ ਚੀਫ ਸਕੱਤਰ ਸਾਹਿਬ, ਜਥਾ ਅੱਜ ਰਵਾਨਾ ਹੋਇਆ ਹੈ ਪਾਕਿਸਤਾਨ ਜਾਣ ਲਈ, ਮਗਰ ਅਫਸੋਸ ਹੈ ਕਿ ਕਾਫੀ ਵੀਜ਼ੇ ਕੱਟੇ ਗਏ ਨੇ, 763 ਯਾਤਰੂਆਂ ਨੂੰ ਹੀ ਵੀਜ਼ਾ ਮਿਲਿਆ।
ਦੇਖੋ ਕਿ ਇਹ ਮਨ ਦੀ ਆਸਥਾ, ਸ਼ਰਧਾ ਹੁੰਦੀ ਹਰ ਦੇ ਮਨ ਦੀ ਕਿ ਨਨਕਾਣਾ ਸਾਹਿਬ ਦੀ ਧਰਤੀ ਤੇ, ਪੰਜਾ ਸਾਹਿਬ ਦੀ ਧਰਤੀ ਦੇ ਦਰਸ਼ਨ ਦੀਦਾਰੇ ਕਰੀਏ, ਪਰ ਦੁਖੀ ਮਨ ਨਾਲ ਕਹਿਣਾ ਪੈਂਦਾ ਕਿ 2244 ਪਾਸਪੋਰਟ ਭੇਜੇ ਤੇ 763 ਵੀਜ਼ੇ ਜਿਹੜੇ ਲੱਗੇ ਆ ਤੇ 1481 ਜਿਹੜੇ ਆ ਉਹ ਵੀਜ਼ੇ ਰਿਜੈਕਟ ਕੀਤੇ ਗਏ ਆ। ਤੇ ਉਹ ਜਿਹੜੇ 1481 ਸੱਜਣਾਂ ਦੇ ਵੀਜ਼ੇ ਰਿਜੈਕਟ ਕੀਤੇ, ਉਹਨਾਂ ਦੇ ਮਨ ਨੂੰ ਪੁੱਛੋ, ਉਹਨਾਂ ਦੇ ਮਨ 'ਚ ਕਿੱਦਾਂ ਮਨ ਦੁਖੀ ਹੁੰਦਾ ਤੇ ਉਹ ਅਨਬੈਲੈਂਸ ਹੁੰਦੇ ਆ।
ਜੀ ਜੀ
ਤੇ ਮੈਂ ਤਾਂ ਅਰਦਾਸ ਕਰਦਾ ਵੀ ਕਿਸੇ ਦਾ ਵੀ ਵੀਜ਼ਾ ਨਹੀਂ ਕੱਟਿਆ ਜਾਣਾ ਚਾਹੀਦਾ। ਅਸੀਂ ਜਾ ਕੇ ਦੂਜੇ ਧਾਮੀ ਸਾਹਿਬ ਨੇ ਇੱਕ ਡੈਪੂਟੇਸ਼ਨ ਲੈ ਕੇ ਜਾਣਾ ਅਸੀਂ, ਜਿਹਦੇ ਵਿੱਚ ਮੈਂ ਵੀ ਮੈਂਬਰ ਆ, ਉਹ ਲੈ ਕੇ ਜਾਵਾਂਗੇ ਤਾਂ ਕਿ ਪਾਕਿਸਤਾਨ ਐਮਬੈਸੀ ਨਾਲ ਗੱਲ ਕਰਾਂਗੇ ਕਿ ਵੀਜ਼ੇ ਜਿਹੜੇ ਕੱਟਿਆ ਨੇ ਜਾਂ ਸਾਨੂੰ ਦੱਸ ਦਿਓ ਵੀ ਇੰਨੇ ਤੁਹਾਨੂੰ ਇੰਨੇ ਪਾਸਪੋਰਟ ਜਿਹੜੇ ਆ ਭੇਜੋ ਤੇ ਇੰਨੇ ਵੀਜ਼ੇ ਲੱਗਣਗੇ। ਤੇ ਉਹ ਵਿਧੀ ਜਿਹੜੀ ਹੋਣੀ ਚਾਹੀਦੀ ਆ, ਕਿਸੇ ਦੇ ਮਨ ਦੁਖੀ ਨਾ ਹੋਵੇ, ਨਿਰਾਸ਼ ਨਾ ਹੋਵੇ।
ਮਨ ਤੇ ਬੜਾ ਦੁਖੀ ਹੁੰਦਾ ਜੀ, ਜਿਨ੍ਹਾਂ ਨੂੰ ਵੀਜ਼ੇ ਨਹੀਂ ਮਿਲੇ ਉਹਨਾਂ ਦਾ ਹਿਰਦੇ ਜ਼ਰੂਰ ਵਲੂੰਧਰਿਆ ਜਾਂਦਾ ਹੈ, ਪਰ ਅੱਜ 763 ਦੇ ਜਿਹੜੇ ਵੀਜ਼ੇ ਮਿਲ ਚੁੱਕੇ ਨੇ, ਜਿਹੜੇ ਜਾ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਸਾਫ਼ ਦੇਖੀ ਜਾ ਰਹੀ ਹੈ।
ਨਹੀਂ, ਇਹ ਤਾਂ ਹੁੰਦਾ ਹੀ ਆ ਜੀ, ਜਿਹੜਾ ਇਹ ਵੱਖਰਾ ਹੀ ਸਕੂਨ ਹੁੰਦਾ, ਵੱਖਰੀ ਖੁਸ਼ੀ ਹੁੰਦੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਿੱਖੀ ਦੇ ਬੂਟੇ ਲਾਇਆ ਤੇ ਗੁਰੂ ਨਾਨਕ ਸਾਹਿਬ ਜਿੱਥੇ ਉਹਨਾਂ ਦਾ ਜਨਮ ਹੋਇਆ ਨਨਕਾਣਾ ਸਾਹਿਬ ਦੀ ਧਰਤੀ ਤੇ, ਜਿਹਨੇ ਉਹਦੇ ਦਰਸ਼ਨ ਦੀਦਾਰੇ ਕਰਨੇ ਭਾਗਾਂ ਵਾਲੇ ਆ। ਤੇ ਮੈਂ ਅਰਦਾਸ ਕਰਦਾ ਕਿ ਜਿੰਨਾ ਵੀ ਜਥਾ ਚੱਲਾ ਹੈਗਾ, ਉਹਨਾਂ ਨੂੰ ਪ੍ਰਮਾਤਮਾ ਖੁਸ਼ੀਆਂ ਖੇੜੇ ਬਖਸ਼ੇ ਤੇ ਖੁਸ਼ੀਆਂ ਲੈ ਕੇ 23 ਨਵੰਬਰ ਨੂੰ ਵਾਪਸ ਆਉਣ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਜਿਨ੍ਹਾਂ ਨੇ ਜਥੇ ਨੂੰ ਰਵਾਨਾ ਕੀਤਾ ਹੈ, ਪੂਰੀ ਸ਼ਰਧਾ ਸਤਿਕਾਰ ਦੇ ਨਾਲ ਇਹ ਜਥਾ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾ ਰਿਹਾ ਹੈ। ਉੱਥੇ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰੇਗਾ। 15 ਤਰੀਕ ਨੂੰ ਇਹ ਜਥਾ ਨਨਕਾਣਾ ਸਾਹਿਬ ਪਹੁੰਚੇਗਾ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਰਖਵਾਏ ਗਏ ਉੱਥੇ ਸਮਾਗਮਾਂ ਦੇ ਵਿੱਚ ਹਿੱਸਾ ਲਏਗਾ। ਉਸ ਤੋਂ ਬਾਅਦ ਜਿਹੜੇ ਹੋਰ ਗੁਰਧਾਮਾਂ ਦੇ ਦਰਸ਼ਨ ਕਰਕੇ 23 ਤਰੀਕ ਨੂੰ, 23 ਨਵੰਬਰ ਨੂੰ ਵਾਪਸ ਭਾਰਤ ਪਰਤ ਆਏਗਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਿਹੜਾ ਜੱਥਾ ਭੇਜਿਆ ਜਾ ਰਿਹਾ ਹੈ, ਉਸ ਦੇ ਵਿੱਚ 763 ਲੋਕ ਹਨ ਜੋ ਬਾਈ ਰੋਡ ਪਾਕਿਸਤਾਨ ਲਈ ਜਾਣਗੇ ਔਰ ਪਾਕਿਸਤਾਨ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਇਹ ਜੱਥਾ 23 ਤਰੀਕ ਨੂੰ ਵਾਪਸ ਪਰਤੇਗਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੋ ਇਹ ਜੱਥਾ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ, ਜਿਹੜਾ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਬਾਈ ਰੋਡ ਇਹ ਜੱਥਾ ਜਾਏਗਾ, ਕਿਉਂਕਿ ਹੁਣ ਸਮਝੌਤਾ ਐਕਸਪ੍ਰੈਸ ਜਿਹੜੀ ਟ੍ਰੇਨ ਹੈ ਉਹ ਬੰਦ ਹੋਣ ਕਰਕੇ ਇਹ ਜਿਹੜੀ ਸਪੈਸ਼ਲ ਟ੍ਰੇਨ ਪਾਕਿਸਤਾਨ ਜਾਇਆ ਕਰਦੀ ਸੀਗੀ, ਉਹ ਹੁਣ ਇਸ ਵਾਰ ਨਹੀਂ ਚੱਲਦੀ। ਸੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇਹ ਜੱਥਾ ਪਾਕਿਸਤਾਨ ਲਈ ਰਵਾਨਾ ਹੋਇਆ ਹੈ।
763 ਯਾਤਰੂਆਂ ਨੂੰ ਸੁਭਾਗ ਪ੍ਰਾਪਤ ਹੋਇਆ ਹੈ ਕਿ ਉਹ ਉਹਨਾਂ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਜਿਹੜੇ ਪੰਥ ਤੋਂ ਵਿਛੋੜੇ ਜਾ ਚੁੱਕੇ ਨੇ। 2244 ਯਾਤਰੂਆਂ ਨੇ ਆਪਣੇ ਵੀਜ਼ੇ ਲਈ ਅਪਲਾਈ ਕੀਤਾ ਸੀਗਾ, ਕਿਉਂਕਿ ਹਰ ਮਾਈ ਭਾਈ ਦੇ ਅਰਦਾਸ ਕਰਦਾ ਹੈ ਕਿ ਉਹਨੂੰ ਉਹਨਾਂ ਗੁਰਧਾਮਾਂ ਦੇ ਦਰਸ਼ਨ ਦੀਦਾਰਿਆਂ ਦਾ ਸੁਭਾਗ ਮਿਲੇ ਜਿਹੜੇ ਪੰਥ ਤੋਂ ਵਿਛੜ ਚੁੱਕੇ ਨੇ। ਸੋ ਅੱਜ 763 ਯਾਤਰੂ ਪਾਕਿਸਤਾਨ ਲਈ ਰਵਾਨਾ ਹੋ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੋਂ। ਇਹ ਯਾਤਰੂ 15 ਤਰੀਕ ਤੋਂ ਲੈ ਕੇ 23 ਤਰੀਕ ਤੱਕ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਭਾਰਤ ਪਰਤੇਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.